ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਇੱਕ ਕਵਿਤਾ ਸਰਵਣ ਕਰਾਉਣ ਜਾ ਰਹੀ ਹਾਂ, ਜਿਸ ਦਾ ਸਿਰਨਾਉਂ ਹੈ ਭਾਈ ਬਚਿੱਤਰ ਸਿੰਘ। ਉੱਠ ਕਲਮੇ ਮੇਰੀਏ ਤੂੰ ਜ਼ਰਾ ਹੁਸ਼ਿਆਰ ਹੋ ਜਾ, ਸੰਗਤਾਂ ਨੂੰ ਦੱਸ ਕੋਈ ਵਾਰਤਾ ਉਚਾਰ ਕੇ। ਸੁਣਨ ਲੋਕੀ ਕਾਰਨਾਮੇ ਸਿੰਘਾਂ ਦੀ ਬਹਾਦਰੀ ਦੇ, ਆਪ ਤਰ ਜਾਣ ਨਾਲੇ ਕੁਲਾਂ ਤਾਈਂ ਤਾਰ ਕੇ। ਸੂਰਮੇ ਦਾ ਜੀਵਨ ਜਹਾਨ ਵਿੱਚ ਜ਼ਿੰਦਗੀ ਏ, ਉੱਚੀ ਕਰ ਧੌਣ ਤੁਰੇ ਮੁੱਛਾਂ ਨੂੰ ਸ਼ਿੰਗਾਰ ਕੇ। ਭੇਡ ਵਾਲੀ ਜ਼ਿੰਦਗੀ ਦੇ ਲਾਹਨਤਾਂ ਹਜ਼ਾਰ ਵਾਰ, ਛੁਰੀ ਹੇਠ ਰਵੇ ਨਿੱਤ ਕੰਨ ਫਟਕਾਰ ਕੇ। ਸ਼ਾਹੀ ਫੌਜਾਂ ਬੈਠੀਆਂ ਅਨੰਦਪੁਰ ਘੇਰਾ ਘੱਤ, ਨਾਕਾਬੰਦੀ ਕੀਤੀ ਦੂਹਰੇ ਪਹਿਰੇ ਖਿਲਾਰ ਕੇ। ਭੁੱਖੀ ਤੇ ਤਿਹਾਈ ਫੌਜ ਮਾਰ ਦੇਣੀ ਖਾਲਸੇ ਦੀ, ਦਿੱਲੀ ਹੈ ਲੈ ਜਾਣਾ ਸਿਰ ਗੁਰਾਂ ਦਾ ਉਤਾਰ ਕੇ। ਕਿਲ੍ਹੇ ਨੇੜੇ ਹੜ੍ਹ ਆਉਣ ਦਿੱਤਾ ਨਾ ਪਹਾੜੀਆਂ ਦਾ, ਭੰਨ ਦਿੱਤੇ ਬੂਥੇ ਸ਼ੇਰਾਂ ਤੇਗਾਂ ਮਾਰ ਮਾਰ ਕੇ। ਮਾਰ ਮਾਰ ਛਾਪੇ ਸਿੰਘ ਰਾਸ਼ਨ ਲੈ ਜਾਂਦੇ ਲੁੱਟ, ਹਿੰਮਤ ਦੇ ਜ਼ੋਰ ਦਿਨ ਦੀਵੀਂ ਲਲਕਾਰ ਕੇ, ਹਿੰਮਤ ਦੇ ਜ਼ੋਰ ਦਿਨ ਦੀਵੀਂ ਲਲਕਾਰ ਕੇ। ਚਾਰ ਚਾਰ ਫੌਜਾਂ ਤਾਈਂ ਮੁੱਕ ਗਏ ਖਜ਼ਾਨੇ ਸ਼ਾਹੀ, ਸੋਚਦੇ ਵਿਉਂਤਾਂ ਤੇ ਤਰੀਕੇ ਹਾਰ ਹਾਰ ਕੇ। ਹੋਇਆ ਨੁਕਸਾਨ ਦਸਮੇਸ਼ ਜੀ ਦਾ ਨਾ ਰਾਈ ਜਿੰਨਾ, ਮਾਰ ਦਿੱਤੇ ਖਾਨ ਸਾਰੇ ਪੇਂਡੂ ਈ ਵੰਗਾਰ ਕੇ। ਪਾਸ ਹੋਇਆ ਬੂਹਾ ਭੰਨ ਕਿਲ੍ਹੇ ਦਾ ਜ਼ਰੂਰ ਦੇਖੋ, ਫੜ ਲਓ ਤਮਾਮ ਜੀਂਦੇ ਹੱਲੇ ਮਾਰ ਮਾਰ ਕੇ। ਮਸ਼ਕ ਸ਼ਰਾਬ ਦੀ ਪਲਾਈ ਖੂਨੀ ਹਾਥੀ ਤਾਈਂ, ਸੱਤ ਤਵੇ ਬੱਧੇ ਮੱਥੇ ਲੋਹੇ ਦੇ ਸਵਾਰ ਕੇ। ਸੱਤ ਤਵੇ ਬੱਧੇ ਮੱਥੇ ਲੋਹੇ ਦੇ ਸਵਾਰ ਕੇ। ਤੇਗ ਧਾਰ ਖੰਡਾ ਉਹਦੀ ਸੁੰਡ ਨਾਲ ਬੰਨ੍ਹ ਦਿੱਤਾ, ਤੋਰ ਦਿੱਤਾ ਸਿੱਧਾ ਕਿਲ੍ਹੇ ਵੱਲ ਪੁਚਕਾਰ ਕੇ। ਹਾਥੀ ਕੋਲੋਂ ਟੱਕਰ ਲਵਾ ਕੇ ਤੁੜਵਾਵੀਂ ਬੂਹਾ, ਕੇਸਰੀ ਨੇ ਕਿਹਾ ਏਦਾਂ ਦਲਾਂ ਨੂੰ ਵੰਗਾਰ ਕੇ, ਕੇਸਰੀ ਨੇ ਕਿਹਾ ਏਦਾਂ ਦਲਾਂ ਨੂੰ ਵੰਗਾਰ ਕੇ। ਹੱਲਾ ਮਾਰ ਪਿੱਛੋਂ ਜੀਂਦਾ ਸਾਹਿਬਾਂ ਨੂੰ ਫੜ ਲਵੋ, ਨਿੱਤ ਦਾ ਸਿਆਪਾ ਮੁੱਕੇ ਅੱਜੋ ਈ ਨਿਤਾਰ ਕੇ। ਕਿਲ੍ਹੇ ਉੱਤੇ ਬੈਠੇ ਜਾਨੀ ਜਾਨ ਪਏ ਵੇਖਦੇ ਸੀ, ਆਖ ਦੋ ਬਚਿੱਤਰ ਸਿੰਘ ਬੀਰ ਨੂੰ ਪਿਆਰ ਕੇ। ਕਿਲ੍ਹੇ ਉੱਤੇ ਬੈਠੇ ਜਾਨੀ ਜਾਨ ਪਏ ਵੇਖਦੇ ਸੀ, ਆਖ ਦੋ ਬਚਿੱਤਰ ਸਿੰਘ ਬੀਰ ਨੂੰ ਪਿਆਰ ਕੇ। ਰਾਜਿਆਂ ਦੇ ਹਾਥੀ ਨਾਲ ਹੱਥ ਨੇ ਵਿਖਾਉਣੇ ਅੱਜ, ਮਾਣੂਏ ਲਿਆਏ ਦੇਖੋ ਫੀਲ ਨੂੰ ਸ਼ਿੰਗਾਰ ਕੇ। ਨੀਵੀਂ ਹੋ ਕੇ ਸੂਰਮੇ ਨੇ ਕੰਡ ਤੇ ਲਵਾਈ ਥਾਪੀ, ਉੱਠ ਨੱਠਾ ਜੋਸ਼ ਵਿੱਚ ਭਾਲੇ ਨੂੰ ਸੰਭਾਰ ਕੇ, ਉੱਠ ਨੱਠਾ ਜੋਸ਼ ਵਿੱਚ ਭਾਲੇ ਨੂੰ ਸੰਭਾਰ ਕੇ।
ਬਲ ਇੱਕੀ ਹਾਥੀਆਂ ਦਾ ਹੋ ਗਿਆ ਸਰੀਰ ਵਿੱਚ, ਕੱਢ ਦਿੱਤਾ ਬੰਨੇ ਬੂਹੇ ਕਿਲ੍ਹੇ ਦੇ ਉਤਾਰ ਕੇ। ਗੁਰੂ ਜੀ ਦਾ ਨਾਮ ਲੈ ਕੇ ਮੱਥੇ ਵਿੱਚ ਠੋਕ ਦਿੱਤਾ, ਲੰਘ ਗਿਆ ਤੋੜ ਸੱਤੇ ਤਵੇ ਈ ਸੰਘਾਰ ਕੇ। ਕੁੱਕੜੀ ਮੜੋਰ ਝੱਟ ਬਿੱਲਾ ਜਿਵੇਂ ਸੁੱਟਦਾ ਏ, ਸੁੱਟ ਦਿੱਤਾ ਝੱਟ ਖੂਨੀ ਫੀਲ ਇਉਂ ਉਲਾਰ ਕੇ। ਗੱਭ ਵਾਢ ਪਾਈ ਪਿੱਛੋਂ ਹੱਲਾ ਮਾਰ ਖਾਲਸੇ ਨੇ, ਸੱਥਰ ਵਿਛਾਂਦੇ ਜਿਵੇਂ ਲਾਵੇਂ ਜ਼ਿਮੀਂਦਾਰ ਕੇ। ਹੱਥ ਦੇਖ ਖਾਲਸੇ ਹੱਥ ਲਾਉਣ ਕੰਨਾਂ ਤਾਈਂ, ਪੀਲੇ ਫੂਕ ਹੋ ਗਏ ਹੌਸਲੇ ਨੂੰ ਹਾਰ ਕੇ। ਹੱਥ ਦੇਖ ਖਾਲਸੇ ਹੱਥ ਲਾਉਣ ਕੰਨਾਂ ਤਾਈਂ, ਪੀਲੇ ਫੂਕ ਹੋ ਗਏ ਹੱਥੋਂ ਹੌਸਲੇ ਨੂੰ ਹਾਰ ਕੇ। ਭੱਜ ਗਏ ਆਨੰਦ ਮੂੰਹ ਦੀ ਖਾਇ ਕੇ ਪਹਾੜੀਏ ਉਹ, ਆਏ ਸੀ ਜੋ ਰੱਬ ਨਾਲ ਦੁਸ਼ਮਣੀ ਚਿਤਾਰ ਕੇ। ਭੱਜ ਗਏ ਆਨੰਦ ਮੂੰਹ ਦੀ ਖਾਇ ਕੇ ਪਹਾੜੀਏ ਉਹ, ਆਏ ਸੀ ਜੋ ਰੱਬ ਨਾਲ ਦੁਸ਼ਮਣੀ ਚਿਤਾਰ ਕੇ। ਆਏ ਸੀ ਜੋ ਰੱਬ ਨਾਲ ਦੁਸ਼ਮਣੀ ਚਿਤਾਰ ਕੇ, ਆਏ ਸੀ ਜੋ ਰੱਬ ਨਾਲ ਦੁਸ਼ਮਣੀ ਚਿਤਾਰ ਕੇ। ਇਹ ਸੀ ਭਾਈ ਬਚਿੱਤਰ ਸਿੰਘ ਜੀ ਬਾਰੇ ਇੱਕ ਕਵਿਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਕਵਿਤਾਵਾਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਜੀ।